ਕਿਉਂਕਿ ਇਸ ਨੌਜਵਾਨ ਦੀ ਕੋਈ ਵੀ ਗਲਤੀ ਨਹੀਂ ਸੀ। ਟੀਚਰ ਨੇ ਆਪਣੇ ਜਾਲ ਦੇ ਵਿੱਚ ਫਸਾਇਆ ਆਪਣੇ ਨੌਜਵਾਨ ਨੂੰ। ਉਹ ਨੌਜਵਾਨ ਅੱਜ ਸਾਡੇ ਵਿਚਕਾਰ ਨਹੀਂ ਹੈਗਾ। ਪਰਿਵਾਰ ਰੋ ਰਿਹਾ, ਮਾਂ ਰੋ ਰਹੀ ਆ, ਕੁਰਲਾ ਰਹੀ ਆ, ਦਾਦੀ ਰੋ ਰਹੀ ਆ, ਪਿਓ ਰੋ ਰਿਹਾ। ਕਹਿੰਦੇ ਅੱਜ ਤੱਕ ਕੁੜੀਆਂ ਸੇਫ ਨਹੀਂ ਸੀਗੀਆਂ, ਪਰ ਬਾਈ ਜੀ ਅੱਜ ਤੋਂ ਬਾਅਦ ਇਹ ਗੱਲ ਤਾਂ ਕਲੀਅਰ ਹੋ ਗਈ, ਹੁਣ ਮੁੰਡੇ ਵੀ ਬਾਈ ਜੀ ਸੇਫ ਨਹੀਂ ਹੈਗੇ। ਆਹ ਵੀਡੀਓ ਦੇਖਣ ਤੋਂ ਬਾਅਦ ਬਾਈ ਜੀ ਤੁਸੀਂ ਸੋਚੋਗੇ ਕਿ ਮੁੰਡਾ ਸਾਡਾ ਗਲਤ ਰਾਹ ਨਾ ਤੁਰ ਪਵੇ। ਆਹ ਨੌਜਵਾਨ ਨੇ ਬਾਈ ਜੀ ਟੀਚਰ ਦੀਆਂ ਗੱਲਾਂ ਦੇ ਵਿੱਚ ਆ ਕੇ, ਟੀਚਰ ਦੇ ਜਾਲ ਦੇ ਵਿੱਚ ਫਸ ਕੇ ਉਸ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਟੀਚਰ ਨੇ ਗੱਲਬਾਤ ਕੀਤੀ, ਚੈਟ ਕੀਤੀ, ਰਿਲੇਸ਼ਨ ਬਣਾਏ, ਤਿੰਨ ਚਾਰ ਮਹੀਨੇ ਲਗਾਤਾਰ ਗੱਲ ਚੱਲਦੀ ਰਹੀ। ਕਹਿੰਦੇ ਟੀਚਰ ਮਾਂ-ਬਾਪ ਦੇ ਸਮਾਨ ਹੁੰਦਾ, ਪਰ ਬਾਈ ਜੀ ਅੱਜ ਦੀ ਡੇਟ ਦੇ ਵਿੱਚ ਆ ਟੀਚਰ ਟੂਚਰ ਕਿਸੇ ਕੰਮ ਦੇ ਨਹੀਂ। ਅੱਜ ਤੋਂ ਬਾਅਦ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਪਹਿਲਾਂ ਤੁਸੀਂ ਸੌ ਵਾਰ ਸੋਚੋਗੇ। ਜੋ ਮੈਡਮ ਆ, ਟੀਚਰ ਆ, ਉਸਦਾ ਵੀ ਵਿਆਹ ਹੋਇਆ ਹੋਇਆ, ਆਪ ਵੀ ਜੌਬ ਕਰਦੀ ਆ, ਘਰ ਵਾਲਾ ਵੀ ਜੌਬ ਕਰਦਾ, ਤੇ ਉਸਦੇ ਯਾਰਾਂ ਦੋਸਤਾਂ ਨੇ ਦੇਖਿਆ। ਬਾਹਰ ਸਭ ਨੂੰ ਪਤਾ ਸੀ ਪਰ ਸਾਨੂੰ ਨਹੀਂ ਪਤਾ ਸੀ, ਸਾਨੂੰ ਨਹੀਂ ਦੱਸਿਆ ਕਦੇ ਵੀ। ਬਾਹਰ ਯਾਰ ਦੋਸਤ ਦੱਸ ਰਹੇ ਨੇ ਇਹਦੀ ਲੰਮੇ ਟਾਈਮ ਤੋਂ ਗੱਲ ਚੱਲਦੀ ਸੀ, ਤੈਨੂੰ ਮਾਰ ਦਿਆਂਗੇ, ਤੈਨੂੰ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਤੂੰ ਆਪਣੇ ਆਪ ਸੁਸਾਈਡ ਕਰ ਲੈ। ਪਰਿਵਾਰ ਦੇਖੋ ਹਨਾ, ਗਰੀਬ ਪਰਿਵਾਰ ਆ ਤੇ ਉਧਰੋਂ ਪੈਸੇ ਵਾਲੇ ਨੇ ਸਾਰੇ, ਉਹਨਾਂ ਦਾ ਤਾਂ ਚੱਲਣਾ ਪੈਸਾ। ਬਾਈ ਜੀ ਆਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਨੌਜਵਾਨ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਸ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ, ਕਿਉਂਕਿ ਇਸ ਨੌਜਵਾਨ ਦੀ ਕੋਈ ਵੀ ਗਲਤੀ ਨਹੀਂ ਸੀ, ਟੀਚਰ ਦੀ ਗਲਤੀ ਸੀ। ਟੀਚਰ ਨੇ ਆਪਣੇ ਜਾਲ ਦੇ ਵਿੱਚ ਫਸਾਇਆ ਆਪਣੇ ਨੌਜਵਾਨ ਨੂੰ, ਤਾਂ ਉਹ ਨੌਜਵਾਨ ਅੱਜ ਸਾਡੇ ਵਿਚਕਾਰ ਨਹੀਂ ਹੈਗਾ। ਪਰਿਵਾਰ ਰੋ ਰਿਹਾ, ਮਾਂ ਰੋ ਰਹੀ ਆ, ਕੁਰਲਾ ਰਹੀ ਆ, ਦਾਦੀ ਰੋ ਰਹੀ ਆ, ਪਿਓ ਰੋ ਰਿਹਾ, ਭੈਣ ਭਾਈ ਰੋ ਰਹੇ ਨੇ, ਪਰ ਇਹ ਨੌਜਵਾਨ ਹੁਣ ਕਦੇ ਵਾਪਸ ਨਹੀਂ ਆਉਂਦਾ। ਕਿਉਂ? ਕਿਉਂਕਿ ਇਸ ਨੂੰ ਆਪਣੀ ਜਾਲ ਦੇ ਵਿੱਚ ਫਸਾਇਆ ਇਸ ਦੀ ਹੀ ਟੀਚਰ ਨੇ। ਕਹਿੰਦੇ ਅੱਜ ਤੱਕ ਕੁੜੀਆਂ ਸੇਫ ਨਹੀਂ ਸੀਗੀਆਂ, ਪਰ ਬਾਈ ਜੀ ਅੱਜ ਤੋਂ ਬਾਅਦ ਇਹ ਗੱਲ ਤਾਂ ਕਲੀਅਰ ਹੋ ਗਈ, ਹੁਣ ਮੁੰਡੇ ਵੀ ਬਾਈ ਜੀ ਸੇਫ ਨਹੀਂ ਹੈਗੇ, ਕਿਉਂਕਿ ਆਹ ਵੀਡੀਓ ਦੇਖਣ ਤੋਂ ਬਾਅਦ ਬਾਈ ਜੀ ਤੁਸੀਂ ਸੋਚੋਗੇ ਕਿ ਮੁੰਡਾ ਸਾਡਾ ਗਲਤ ਰਾਹ ਨਾ ਤੁਰ ਪਵੇ, ਸਾਡਾ ਮੁੰਡਾ ਸਕੂਲ ਜਾਂਦਾ, ਕਿਤੇ ਇਹ ਵੀ ਉੱਦਾਂ ਦਾ ਕਦਮ ਨਾ ਚੱਕੇ ਜੋ ਇਸ ਨੌਜਵਾਨ ਨੇ ਚੱਕਿਆ। ਆਹ ਨੌਜਵਾਨ ਨੇ ਬਾਈ ਜੀ ਟੀਚਰ ਦੀਆਂ ਗੱਲਾਂ ਦੇ ਵਿੱਚ ਆ ਕੇ, ਟੀਚਰ ਦੇ ਜਾਲ ਦੇ ਵਿੱਚ ਫਸ ਕੇ ਉਸ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਟੀਚਰ ਨੇ ਗੱਲਬਾਤ ਕੀਤੀ, ਚੈਟ ਕੀਤੀ, ਰਿਲੇਸ਼ਨ ਬਣਾਏ, ਤਿੰਨ ਚਾਰ ਮਹੀਨੇ ਲਗਾਤਾਰ ਗੱਲ ਚੱਲਦੀ ਰਹੀ। ਪਲੱਸ ਟੂ ਕਰਕੇ ਹਜੇ ਵਿਹਲਾ ਹੀ ਹੋਇਆ ਸੀ ਇਹ ਨੌਜਵਾਨ, ਉੱਨੀ ਸਾਲ ਦਾ ਨੌਜਵਾਨ ਆ, ਪਰ ਅੱਜ ਸਾਡੇ ਵਿਚਕਾਰ ਨਹੀਂ ਹੈਗਾ। ਕਿਉਂ? ਕਿਉਂਕਿ ਇਸ ਟੀਚਰ ਨੇ ਇਸ ਟੀਚਰ ਨੇ ਆਪਣੇ ਜਾਲ ਦੇ ਵਿੱਚ ਫਸਾਇਆ। ਕਹਿੰਦੇ ਟੀਚਰ ਮਾਂ-ਬਾਪ ਦੇ ਸਮਾਨ ਹੁੰਦਾ, ਪਰ ਬਾਈ ਜੀ ਅੱਜ ਦੀ ਡੇਟ ਦੇ ਵਿੱਚ ਆ ਟੀਚਰ ਟੂਚਰ ਕਿਸੇ ਕੰਮ ਦੇ ਨਹੀਂ।
ਅੱਜ ਤੋਂ ਬਾਅਦ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਪਹਿਲਾਂ ਤੁਸੀਂ ਸੌ ਵਾਰ ਸੋਚੋਗੇ ਕਿ ਮੇਰਾ ਮੁੰਡਾ, ਮੇਰੀ ਧੀ ਕਿਸੇ ਗਲਤ ਰਾਹ ਨਾ ਤੁਰ ਪਏ, ਕਿਉਂਕਿ ਇਹ ਨੌਜਵਾਨ ਨੂੰ ਇਸ ਮੈਡਮ ਨੇ, ਜੋ ਮੈਡਮ ਦੀ ਅਜੇ ਤੱਕ ਕੋਈ ਵੀ ਫੋਟੋ ਨਹੀਂ ਆਈ, ਪਰ ਪਰਿਵਾਰ ਦੱਸ ਰਿਹਾ ਜੋ ਉਸਦੇ ਫੋਨ ਦੇ ਵਿੱਚੋਂ ਪ੍ਰੂਫ ਮਿਲੇ ਨੇ ਕਿ ਮੈਡਮ ਨੇ ਆਪਣੇ ਜਾਲ ਦੇ ਵਿੱਚ ਇਸ ਮੁੰਡੇ ਨੂੰ ਫਸਾਇਆ। ਸੋਹਣਾ ਸੁਨੱਖਾ ਮੁੰਡਾ ਸੀ। ਤੇ ਤੁਹਾਨੂੰ ਦੱਸ ਦਈਏ ਜੋ ਮੈਡਮ ਆ, ਟੀਚਰ ਆ, ਉਸਦਾ ਵੀ ਵਿਆਹ ਹੋਇਆ ਹੋਇਆ, ਆਪ ਵੀ ਜੌਬ ਕਰਦੀ ਆ, ਘਰ ਵਾਲਾ ਵੀ ਜੌਬ ਕਰਦਾ, ਅੱਗੇ ਜਿਹੜਾ ਦਿਓਰ ਆ ਉਹ ਵੀ ਕਹਿੰਦੇ ਕੋਈ ਤਿਆਰੀ ਤੁਰੀ ਕਰਾਉਂਦਾ ਬਾਹਰ ਭੇਜਣ ਦੀ ਬੱਚਿਆਂ ਨੂੰ। ਤਾਂ ਬਾਈ ਜੀ ਪਰਿਵਾਰ ਦੱਸ ਰਿਹਾ ਕਿ ਚੈਟਾਂ ਹੋਈਆਂ, ਗੱਲਬਾਤ ਹੁੰਦੀ ਸੀ, ਫੋਨ 'ਤੇ ਹੁੰਦੇ ਸੀ, ਸਾਨੂੰ ਕੁਝ ਨਹੀਂ ਪਤਾ ਸੀ, ਪਰ ਸਾਨੂੰ ਅੱਜ ਪਤਾ ਲੱਗਿਆ ਮੌਤ ਤੋਂ ਬਾਅਦ ਜਦੋਂ ਫੋਨ ਦੇ ਵਿੱਚ ਦੇਖਿਆ ਤੇ ਉਸਦੇ ਯਾਰਾਂ ਦੋਸਤਾਂ ਨੇ ਦੇਖਿਆ। ਬਾਹਰ ਸਭ ਨੂੰ ਪਤਾ ਸੀ ਪਰ ਸਾਨੂੰ ਨਹੀਂ ਪਤਾ ਸੀ, ਸਾਨੂੰ ਨਹੀਂ ਦੱਸਿਆ ਕਦੇ ਵੀ। ਬਾਹਰ ਯਾਰ ਦੋਸਤ ਦੱਸ ਰਹੇ ਨੇ ਇਹਦੀ ਲੰਮੇ ਟਾਈਮ ਤੋਂ ਗੱਲ ਚੱਲਦੀ ਸੀ, ਰਿਲੇਸ਼ਨ ਦੇ ਵਿੱਚ ਵੀ ਆਇਆ ਨੌਜਵਾਨ, ਪਰ ਜਦੋਂ ਮੈਡਮ ਦੇ ਘਰ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਸਨੇ ਉਹਨੂੰ ਇੰਨਾ ਕੁ ਹਰਾਸਮੈਂਟ ਕੀਤੀ, ਇੰਨਾ ਕੁ ਹਰਾਸ ਕੀਤਾ, ਇੰਨੀਆਂ ਕੁ ਧਮਕੀਆਂ ਦਿੱਤੀਆਂ, ਤੈਨੂੰ ਮਾਰ ਦਿਆਂਗੇ, ਤੈਨੂੰ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਤੂੰ ਆਪਣੇ ਆਪ ਸੁਸਾਈਡ ਕਰ ਲੈ, ਆਪਣੇ ਆਪ ਮਰ ਜਾ, ਤੈਨੂੰ ਮਾਰ ਦਿਆਂਗੇ, ਜੋ ਮਰਜ਼ੀ ਕਰ ਲਾ ਤੂੰ, ਤੇਰਾ ਪਰਿਵਾਰ ਉਜਾੜ ਦਿਆਂਗੇ। ਤਾਂ ਕਹਿੰਦੇ ਨੇ ਕਿ ਜਦੋਂ ਗਰੀਬੀ ਹੁੰਦੀ ਆ ਨਾ, ਤਾਂ ਜਦੋਂ ਗਲਤ ਸਟੈਪ ਚੱਕਦੇ ਆ ਤਾਂ ਫਿਰ ਘਰ ਦੱਸਦੇ ਹੋਏ ਵੀ ਆਪਾਂ ਸ਼ਰਮਾਂਦੇ ਹਾਂ, ਕੀ ਕਰ ਲੈਣਗੇ ਘਰ ਦੇ, ਕੀ ਕਰ ਲਾਂਗੇ, ਫਿਰ ਆਪਣਾ ਦਿਮਾਗ ਗਲਤ ਰਸਤੇ ਦਿਖਾਉਂਦਾ। ਤੇ ਆਹ ਮੁੰਡੇ ਨਾਲ ਵੀ ਇੱਦਾਂ ਹੀ ਹੋਇਆ। ਪਰਿਵਾਰ ਦੇਖੋ ਹੈ ਨਾ, ਗਰੀਬ ਪਰਿਵਾਰ ਆ ਤੇ ਉੱਧਰੋਂ ਪੈਸੇ ਵਾਲੇ ਨੇ ਸਾਰੇ, ਉਹਨਾਂ ਦਾ ਤਾਂ ਚੱਲਣਾ ਪੈਸਾ, ਪਰ ਆਹ ਮੁੰਡਾ ਦੇਖੋ ਛੱਡ ਕੇ ਚਲਾ ਗਿਆ ਦੁਨੀਆ ਤੋਂ। ਹੁਣ ਪਰਿਵਾਰ ਦੇ ਕੋਲ ਸਿਰਫ ਕੁਝ ਨਹੀਂ, ਸਿਰਫ ਰੋਣ ਦੇ ਸਿਵਾਏ ਹੋਰ ਕੁਝ ਨਹੀਂ। ਹੱਕ ਮੰਗ ਰਹੇ ਨੇ, ਇਨਸਾਫ ਮੰਗ ਰਹੇ ਨੇ ਕਿ ਸਾਨੂੰ ਸਾਡੇ ਪੁੱਤ ਦਾ ਇਨਸਾਫ ਮਿਲੇ, ਜੋ ਉਹ ਮੈਡਮ ਆ ਉਸ ਨੂੰ ਵੀ ਸਜ਼ਾ ਹੋਵੇ। ਤਾਂ ਤੁਹਾਨੂੰ ਦੱਸ ਦਈਏ ਪਿਤਾ ਦੱਸ ਰਿਹਾ ਕਿ ਸਾਨੂੰ ਨਹੀਂ ਪਤਾ ਸੀ ਸਾਡਾ ਪੁੱਤ ਅਜਿਹੇ ਕੰਮਾਂ 'ਚ ਆ, ਸਾਨੂੰ ਨਹੀਂ ਪਤਾ ਸੀ ਉਹ ਇੱਦਾਂ ਦੇ ਕੰਮ ਗਲਤ ਕਰਦਾ, ਕਿਸੇ ਨੇ ਗਲਤ ਫਸਾਇਆ। ਪਰ ਹੁਣ ਦੋਸਤ ਦੱਸ ਰਹੇ ਨੇ ਕਾਫੀ ਲੰਮੇ ਟਾਈਮ ਤੋਂ ਗੱਲਬਾਤ ਚੱਲ ਰਹੀ ਸੀ। ਦੇਖੋ ਅੱਜ ਦੀ ਡੇਟ ਦੇ ਵਿੱਚ ਸਟੂਡੈਂਟ ਤੇ ਮੈਡਮ ਦਾ ਰਿਸ਼ਤਾ ਉਹ ਰਿਸ਼ਤਾ ਨਹੀਂ ਰਿਹਾ ਜੋ ਅੱਜ ਤੋਂ ਦਸ ਸਾਲ ਪਹਿਲਾਂ ਸੀ। ਪਹਿਲਾਂ ਕਹਿੰਦੇ ਸੀ ਕਿ ਮਾਂ ਬਾਪ ਦੇ ਸਮਾਨ ਹੁੰਦਾ ਟੀਚਰ, ਪਰ ਬਾਈ ਜੀ ਅਸੀਂ ਵੀ ਪੜ੍ਹੇ ਹਾਂ, ਸਾਡੀਆਂ ਵੀ ਟੀਚਰਾਂ ਸੀਗੀਆਂ, ਠੀਕ ਹੈ, ਅਤੇ ਸਾਡੇ ਵੀ ਟੀਚਰਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਜੋ ਦੱਸਦੇ ਸੀ ਅਸੀਂ ਕਰਦੇ ਸੀ, ਐਨ ਮਾਂ ਬਾਪ ਦੇ ਸਮਾਨ ਸਮਝਦੇ ਸੀ। ਪਰ ਹੁਣ ਦੇਖੋ ਇਹ ਵੀਡੀਓ ਆਉਣ ਤੋਂ ਬਾਅਦ ਇਹ ਹੋ ਰਿਹਾ ਕਿ ਸਾਡਾ ਨੌਜਵਾਨ ਨਾ, ਸਾਡੇ ਪੁੱਤ ਨਾ, ਸਾਡੇ ਭਰਾ ਨਾ ਗਲਤ ਹੱਥੇ ਚੜ੍ਹ ਜਾਣ। ਸੋਹਣਾ ਸੁਨੱਖਾ ਮੁੰਡਾ ਸੀ, ਆਪਣੀ ਜਾਲ ਦੇ ਵਿੱਚ ਮੈਡਮ ਨੇ ਫਸਾਇਆ ਅਤੇ ਅੱਜ ਇਹ ਨੌਜਵਾਨ ਸਾਨੂੰ ਛੱਡ ਕੇ ਚਲਾ ਗਿਆ, ਪਰਿਵਾਰ ਨੂੰ ਛੱਡ ਕੇ ਚਲਾ ਗਿਆ। ਪਿਤਾ ਦਾ ਕਹਿਣਾ ਕਿ ਜਦੋਂ ਇਸਨੇ ਛਾਲ ਮਾਰੀ, ਉਸਦੇ ਨਾਲ ਇੱਕ ਮੁੰਡਾ ਸੀਗਾ ਰਿਸ਼ਤੇਦਾਰੀ ਚੋਂ, ਉਸਨੂੰ ਧੱਕਾ ਮਾਰਿਆ, ਮੋਟਰਸਾਈਕਲ 'ਤੇ ਸੀ, ਫੋਨ ਸਿੱਟਤਾ ਤੇ ਫੋਨ ਦੇ ਵਿੱਚ ਉਹਨੂੰ ਇਹ ਗੱਲ ਕਹੀ ਜਾਂਦੇ ਜਾਂਦੇ ਨੇ ਕਿ ਆਹ ਫੋਨ ਪਿਆ, ਫੋਨ ਦੇ ਵਿੱਚ ਮੇਰਾ ਸਾਰਾ ਕੁਝ ਆ। ਧੱਕਾ ਮਾਰ ਕੇ ਆਪ ਛਾਲ ਮਾਰਤੀ ਨਹਿਰ ਦੇ ਵਿੱਚ ਤੇ ਅੱਜ ਤੱਕ ਉਸਦੀ ਲਾਸ਼ ਨਹੀਂ ਮਿਲੀ। ਉਸਦੀ ਲਾਸ਼ ਲੱਭੀ ਜਾ ਰਹੀ ਆ, ਗੋਤੇਖੋਰ ਲੱਭ ਰਹੇ ਨੇ, ਅੱਜ ਤੱਕ ਉਸਦੀ ਲਾਸ਼ ਨਹੀਂ ਮਿਲੀ। ਉਸਦੀ ਲਾਸ਼ ਲੱਭੀ ਜਾ ਰਹੀ ਆ, ਗੋਤੇਖੋਰ ਲੱਭ ਰਹੇ ਨੇ, ਹਰ ਮੋੜ ਤੇ ਹਰ ਜਗ੍ਹਾ ਖੜ੍ਹੇ ਨੇ ਲੋਕ ਕਿ ਲਾਸ਼ ਮਿਲੇ, ਪਰ ਲਾਸ਼ ਨਹੀਂ ਮਿਲ ਰਹੀ। ਮਾਂ ਰੋ ਰਹੀ ਆ, ਕੁਰਲਾ ਰਹੀ ਆ, ਦਾਦੀ ਰੋ ਰਹੀ ਆ, ਭੈਣਾਂ ਰੋ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਸਾਡੇ ਮੁੰਡੇ ਦੀ ਲਾਸ਼ ਮਿਲਦੀ ਆ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਵੀ ਉਸ ਟੀਚਰ ਦੀ ਲਾਸ਼ ਆਪਣੇ ਭਰਾ ਦੇ ਨਾਲ ਪਈ ਮਿਲੇ, ਸਾਨੂੰ ਇਹ ਇਨਸਾਫ ਮਿਲੇ। ਪਰ ਬਾਈ ਜੀ, ਜੇ ਗੱਲ ਦਬ ਗਈ ਦਬ ਗਈ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ, ਆਹ ਮੁੰਡੇ ਨੂੰ ਇਨਸਾਫ ਮਿਲ ਸਕੇ। ਕਹਿੰਦੇ ਬਾਈ ਜੀ ਗਲਤੀਆਂ ਹੁੰਦੀਆਂ ਨੇ, ਸੌ ਗਲਤੀਆਂ ਹੁੰਦੀਆਂ ਨੇ, ਪਰ ਇੰਨਾ ਵੀ ਕਿਸੇ ਨੂੰ ਤੰਗ ਨਾ ਕੀਤਾ ਜਾਵੇ ਕਿ ਉਹ ਇਸ ਦੁਨੀਆ ਨੂੰ ਹੀ ਛੱਡਣ ਤੋਂ ਮਜਬੂਰ ਹੋ ਜਾਵੇ। ਤਾਂ ਅੱਜ ਇਹ ਮੁੰਡੇ ਨੇ ਗਲਤ ਕਦਮ ਚੁੱਕਿਆ, ਆਪਣੇ ਪਰਿਵਾਰ ਨੂੰ ਛੱਡ ਗਿਆ, ਆਪਣੇ ਘਰ ਵਾਲਿਆਂ ਨੂੰ ਛੱਡ ਗਿਆ। ਕੀ ਬਣਿਆ ਅੱਜ, ਕੀ ਖੱਟਿਆ? ਕੁਝ ਸਮਾਂ ਬਿਤਾਇਆ ਮੈਡਮ ਦੇ ਨਾਲ ਤੇ ਸਮਾਂ ਬਿਤਾਉਣ ਤੋਂ ਬਾਅਦ ਅੱਜ ਕੀ ਬਣਿਆ? ਜ਼ਿੰਦਗੀ ਖਤਮ ਕਰ ਗਿਆ। ਇੰਨਾ ਜ਼ਿਆਦਾ ਪ੍ਰੈਸ਼ਰ ਉਹਨਾਂ ਨੇ ਕੀਤਾ ਤੇ ਉਹਨਾਂ ਤੋਂ ਤੰਗ ਹੋ ਕੇ ਅੱਜ ਇਹ ਨੌਜਵਾਨ ਨੇ ਛਾਲ ਮਾਰਤੀ ਸੀ ਤੇ ਖਤਮ ਹੋ ਗਿਆ। ਦੋ ਭਰਾ ਸੀ, ਇੱਕ ਭੈਣ ਸੀ। ਪਿਤਾ ਦਾ ਕਹਿਣਾ ਕਿ ਮੈਂ ਤਾਂ ਉੱਜੜ ਗਿਆ, ਮੇਰੇ ਪੱਲੇ ਤਾਂ ਕੁਝ ਰਿਹਾ ਹੀ ਨਹੀਂ। ਬਿਲਕੁਲ ਬਾਕੀ ਹੈ ਕਿ ਨੌਜਵਾਨ ਪੁੱਤ, ਉੱਨੀ ਸਾਲ ਦਾ ਪੁੱਤ ਜਦੋਂ ਛੱਡ ਕੇ ਜਾਵੇਗਾ ਤਾਂ ਕੀ ਰਹੇਗਾ ਪੱਲੇ, ਪੱਲੇ ਕੀ ਬਚੇਗਾ? ਤਾਂ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਵਾਜ਼ ਨੂੰ ਚੁੱਕੋ ਬਾਈ ਜੀ, ਤਾਂ ਕਿ ਜਿੰਨੇ ਆ ਬੋਲਣ ਵਾਲੇ ਸੋਸ਼ਲ ਮੀਡੀਆ ਤੇ ਨੇ, ਭਾਨੇ ਸਿੱਧੂ ਵਰਗੇ ਹੋਣੀ ਹਨਾ, ਹਰ ਇੱਕ ਗੱਲ ਤੇ ਹਰ ਇੱਕ ਟੌਪਿਕ ਤੇ ਬੋਲਦੇ ਨੇ, ਰਫਤਾਰ ਰਾਏ ਲੱਖਾ ਸਿਧਾਣਾ, ਤਾਂ ਆਹ ਇਹੋ ਜਿਹੇ ਮੁੱਦੇ ਚੱਕਿਆ ਕਰੋ ਨਾ ਬਾਈ ਜੀ, ਤਾਂ ਕਿ ਆਪਾਂ ਕਹਿ ਰਹੇ ਹਾਂ ਵੀ ਰੁੱਖ ਲਗਾਓ, ਪਾਣੀ ਹਨਾ ਵੇਸਟ ਨਾ ਹੋਣ ਦਿਓ, ਉਹ ਵੀ ਗੱਲ ਜਾਇਜ਼ ਆ, ਠੀਕ ਹੈ। ਪਰ ਬਾਈ ਜੀ ਆਹ ਚੀਜ਼ ਵੀ ਚੱਕਣ ਵਾਲਾ ਨਾ ਮੁੱਦਾ ਚੱਕਣੇ ਵਾਲਾ, ਕਿਉਂ? ਕਿਉਂਕਿ ਬਾਈ ਜੀ ਆਹ ਟੀਚਰ ਜਦੋਂ ਇਦਾਂ ਦੇ ਕੰਮ ਕਰਨਗੇ, ਆਉਣ ਵਾਲੇ ਸਟੂਡੈਂਟ ਕੀ ਸਿੱਖਣਗੇ? ਇਹਨੂੰ ਸ਼ੇਅਰ ਕਰ ਦਿਓ ਦੱਬ ਕੇ। ਸਤਿ ਸ਼੍ਰੀ ਅਕਾਲ ਜੀ।